ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਸ਼ੰਭੂ ਮੌਰਤੇ ਤੋਂ ਜਿੱਥੇ ਇੱਕ ਹੋਰ ਕਿਸਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਜਾਣਕਾਰ ਦੇ ਮੁਤਾਬਿਕ ਮ੍ਰਿਤਕ ਕਿਸਾਨ ਸੁਖਮੰਦਰ ਸਿੰਘ ਪਿੰਡ ਕਾਸਮ ਪੱਟੇ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਜੋ ਕਿ ਭਾਰਤੀ ਕਿਸਾਨ ਯੂਨੀਅਨ ਪਟੇੜੀ ਕਲਾਰੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਸੰਭਾਲ ਰਿਹਾ ਸੀ ਜਿਨ੍ਹਾਂ ਦੀ ਉਮਰ ਤਕਰੀਬਨ 60 ਤੋਂ 62 ਸਾਲ ਦੱਸੀ ਜਾ ਰਹੀ ਹੈ ਅਤੇ ਉਹ ਜ਼ਮੀਨ 5 ਏਕੜ ਦਾ ਮਾਲਕ ਵੀ ਸੀ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਲੜਕੀਆਂ ਅਤੇ ਇੱਕ ਲੜਕਾ ਹੈ ਅਤੇ ਮ੍ਰਿਤਕ ਕਿਸਾਨ ਸੁਖਮੰਦਰ ਸਿੰਘ ਦੇ ਸਿਰ ਉੱਪਰ 20 ਤੋਂ 25 ਲੱਖ ਰੁਪਏ ਦਾ ਕਰਜ਼ਾ ਵੀ ਦੱਸਿਆ ਤਾਂ ਦੱਸ ਦਈਏ ਕਿ ਬੀਤੀ ਰਾਤ ਤਕਰੀਬਨ 9 ਵਜੇ ਦੇ ਕਰੀਬ ਜਦੋਂ ਸੁਖਮੰਦਰ ਸਿੰਘ ਆਪਣੇ ਸਾਥੀਆਂ ਦੇ ਨਾਲ ਸ਼ੰਭੂ ਮੋੜੇ ਵੱਲ ਜਾ ਰਹੇ ਸਨ ਤਾਂ ਪਿੱਛੋਂ ਦੀ ਕਾਂਛੱਤੇ ਵਾਂਦੇ ਵੱਲੋਂ ਉਹਨਾਂ ਟੱਕਰ ਮਾਰ ਦਿੱਤੀ ਗਈ ਅਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਪੱਤਰਕਾਰਾਂ ਦੇ ਗੱਲਬਾਤ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਪਟੇੜੀ ਦੇ ਸੂਬਾ ਪ੍ਰਧਾਨ ਜਗਤ ਸਿੰਘ ਪਟੇੜੀ, ਗੁਰਤੇਜ ਸਿੰਘ ਅਤੇ ਹੋਰ ਕਿਸਾਨ ਆਗੂਆਂ ਦੇ ਵੱਲੋਂ ਦੱਸਿਆ ਗਿਆ ਕਿ ਜਗਦੀਸ਼ ਸਿੰਘ ਡੱਲੇਵਾਲ ਦੇ ਮਰਨ ਮਰਤ ਨੂੰ 41ਵਾਂ ਦਿਨ ਸ਼ੁਰੂ ਹੋ ਚੁੱਕਿਆ ਅਤੇ ਅੱਜ ਲਗਭਗ ਸਾਢੇ ਛੇ ਰੋਜ਼ ਕਿਸਾਨਾਂ ਦੀ ਗਿਣਤੀ ਵੀ 41 ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਪਰਿਵਾਰ ਦੇ ਨਾਲ ਗ ਕਿਸੇ ਵੀ ਤਰ੍ਹਾਂ ਦੀ ਮਦਦ ਤੋਂ ਇਨਕਾਰ ਕਰ ਰਹਾ ਹੈ ਪਰ ਯੂਨੀਅਨ ਦੇ ਨਾਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮ੍ਰਿਤਕ ਸੁਖਵਿੰਦਰ ਸਿੰਘ ਦਾ ਕਰਜ਼ਾ ਮਾਫ਼ ਕੀਤਾ ਜਾਵੇ ਅਤੇ ਸ਼ਹੀਦ ਦਾ ਦਰਜਾ ਦੇ ਕੇ ਮ੍ਰਿਤਕ ਸ਼ਹੀਦ ਕਿਸਾਨ ਦੇ ਪਰਿਵਾਰ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਪ੍ਰਧਾਨ ਜੀ ਇੱਕ ਦੋ ਕਿਸਾਨ ਦੀ ਐਕਸੀਡੈਂਟ ਦੀ ਖਮੋਤ ਹੋਈ ਹੈ ਕਿ ਕਿੱਥੇ ਹੋਈ ਹੈ ਤੇ ਕਿਸ ਨਾਲ ਹੋਈ ਹੈ ਜੀ ਮੈਂ ਗੁਰਤੇਵ ਸਿੰਘ ਸੋਣਾ ਸੂਬਾ ਸਿਨਰ ਮੀਤਪੁਰ ਦਾ ਭਾਰਤੀ ਕਿਸਾਨ ਦੇ ਇਕੱਤਰਿਕਾ ਪੰਨੂ ਲਗਾਤਾਰ 10 ਮਹੀਨਿਆਂ ਤੋਂ ਉੱਪਰ ਹੋ ਗਏ ਦੋਵੇਂ ਮੋਰਚਿਆਂ ਤੇ ਜਿਵੇਂ ਮੋਰਚਾ ਚੱਲ ਰਿਹਾ ਨੇ ਬਾਰਡਰਾਂ ਤੇ ਜਿਵੇਂ ਸ਼ੰਭੂ ਜਾਂ ਕਨੌਰੀ ਜਿਵੇਂ ਆਪਾਂ ਕਹਿ ਸਕੀਏ ਲੜਾਈ ਫਾਸਲਾਂ ਤੇ ਨਸਲਾਂ ਦੀ ਜਾਬਰ ਤੇ ਸ਼ਾਬਰ ਦੀ ਆ ਮੰਨਉਂ ਹਿਆਂ ਮੰਗਰ ਨੇ ਉਹਦੇ ਵਿੱਚ ਲਗਾਤਾਰ ਤਕਰੀਬ ਨਾਲ ਜੇ ਆਪਾਂ ਕਹਿ ਸਕਦੇ ਜਿਵੇਂ ਕਨੌਰੀ ਬਾਗ ਤੇ ਸਦਾ ਜੀ ਹੁੰਨ ਢੱਲੇ ਵਾਲ ਨੇ ਅੱਜ 41ਵਾਂ ਦਿਨ ਮਰਨ ਵਰਤੇ ਹੋ ਗਿਆ ਤਕਰੀਬ ਨੂੰ ਤਕਰੀਬ ਹੁਣ ਤੱਕ ਮੈਨੂੰ ਲੱਗਦਾ ਵੀ ਇੱਕ ਅੱਧਾ ਅੱਜ ਸਾਡਾ 41ਵਾਂ ਕਿਸਾਨ ਜਿਹੜਾ ਸੀਤਪੁਰ ਸੁਖਮੰਦਰ ਸਿੰਘਾ ਚਲੋ ਪਿੰਡ ਕਿਹੜਾ ਸੀ ਕਾ ਸੰਤਾਪੁਰ ਕਾ ਪਿੰਡ ਕਾ ਸੰਪੱਟੀ ਤੋਂ ਬਾਕੀ ਤਿੰਨ ਬੱਚੇ ਨੇ ਦੋ ਬੇਟੇ ਨੇ ਇੱਕ ਬੇਟਾ ਜ਼ਿਲ੍ਹੇ ਦੇ ਮੀਤ ਪ੍ਰਧਾਨ ਨੇ ਤੇ ਕਾਫੀ ਟਾਈਮ ਤੋਂ ਮੋਰਚੇ ਤੇ ਸੀ ਹਾਂਜੀ ਲੰਬੇ ਟਾਈਮ ਤੋਂ ਲਗਾਤਾਰ ਜਦੋਂ ਤੋਂ ਮੋਰਚਾ ਚੱਲ ਰਿਹਾ ਉਸ ਟਾਈਮ ਉਹਨਾਂ ਦੀ ਲਗਾਤਾਰ ਹਾਜ਼ਰੀ ਭਰਦੇ ਆ ਰਹੇ ਨੇ ਕੀ ਐਕਚੁਅਲੀ ਹੋਇਆ ਕਿ ਆ ਮੁੱਤ ਤੱਕ ਐਕਚੁਅਲੀ ਅਸਲ ਪਿੰਡ ਬਲਨ ਹੋਏ ਸੱਤ ਬੰਦੇ ਤੁਰੇ ਸੀ ਜਿਹੜੇ ਨੌਰੀ ਵੋਟਰ ਤੋਂ ਜਾਣਾ ਜਦੋਂ ਪ੍ਰਧਾਨ ਜੀ ਨੇ ਪ੍ਰੇਮੀ ਸਾਹਿਬ ਨੇ ਡਿਊਟੀ ਲਾ ਗਈ ਇੱਥੇ ਕੁਝ ਬੰਦੇ ਚੱਭੂ ਹੋਰ ਤੇ ਆ ਗਏ ਤੇ ਚਾਰ ਬੰਦੇ ਉਹਨਾਂ ਵਿੱਚੋਂ ਨੌਰੀ ਵੋਟਰ ਤੇ ਪਹੁੰਚ ਕੇ ਤੇ ਤਿੰਨ ਇੱਥੇ ਆ ਗਏ ਉਹਦੇ ਵਿੱਚ ਸਭ ਜਿਹੜਾ ਮੀਤ ਪ੍ਰਧਾਨ ਜੀ ਨਾਲ ਨਾਲ ਸੋਬੇ ਦੇ ਮੀਤ ਪ੍ਰਧਾਨ ਜੀ ਨਾਲ ਤੇ ਅਸਲ ਜਦੋਂ ਉਹ ਜਾ ਰਹੇ ਸੀ ਤਾਂ ਚਾਣਕ ਪਿੱਛੋਂ ਕੋਈ ਤੇਜ਼ ਗੱਡੀ ਆਈ ਮਤਲਬ ਫੋਟੋਬਾਤ ਦੇ ਬਿਲਕੁਲ ਨਾਲ ਸੀ ਚੱਕ ਕੇ ਇਹਨਾਂ ਨੂੰ ਗੱਡੀ ਨੇ ਮਤਲਬ ਮਾਰਿਆ ਇਹਦੇ ਆਪਾਂ ਭਾਜਪਾ ਸਰਕਾਰ ਦੀ ਸਹਾਸ ਸੁਪੀ ਕਹਿ ਸਕਦੇ ਹਾਂ ਜਿਵੇਂ ਕੱਲ ਜਿਹੜਾ ਕਨੌਰੀ ਬਾਡਰ ਉੱਤੇ ਮਹਾਪੰਚਾਇਤ ਸੀ ਇੱਕ ਬਹੁਤ ਵੱਡੀ ਲੋਕਾਂ ਨੇ ਕੋਨੇ ਭਾਰਤ ਦੇ ਕੋਨੇ ਕੋਨੇ ਤੋਂ ਪਹੁੰਚਣ ਲੱਖਾਂ ਦੇ ਘਾਟ ਦੇ ਵਿੱਚ ਜਿਵੇਂ ਉਹਨੂੰ ਪਲਾਪ ਕਰਨ ਵਾਸਤੇ ਕਹਿ ਸਕਦੇ ਆ ਦੇਖੋ ਸਰਕਾਰਾਂ ਦੇ ਤਰ੍ਹਾਂ ਤਰ੍ਹਾਂ ਦੇ ਹੁੰਦੇ ਨੇ ਪਰ ਪਰਿਵਾਰ ਵੱਲੋਂ ਇੱਕ ਬਹੁਤ ਬੜੀ ਤਾਜ਼ਾ ਮਸ਼ਾਲ ਕਰੀ ਗਈ ਹੈ ਜੀ ਮੈਂ ਕਹਿੰਦਾ ਵੀ ਦੇਖੋ ਪਰਿਵਾਰ ਕੋਲ ਬਥੇਰਾ ਖੁਸ਼ਾ ਨਿਰਸਵਾਰਥ ਹੋ ਕਰਨਾ ਹੈ ਲੋਕਾਂ ਦੀ ਸੇਵਾ ਕਰੀਏ ਕਿਸਾਨਾਂ ਲੋਕਾਂ ਦੀ ਸੇਵਾ ਕਰੀਏ ਸੰਘਰਸ਼ ਦਾ ਹਿੱਸਾ ਰਹੇ ਨਾ ਬੀ ਜੋ ਵੀ ਸਰਕਾਰ ਸਰਕਾਰੀ ਪਾਲਿਸੀ ਇਹੋ ਕਰਦੀ ਆ ਵੀ ਸਾਨੂੰ ਤੇ ਜ਼ਰੂਰਤ ਨਹੀਂ ਪਹਿਲੀ ਵਾਰ ਇਹਦੇ ਵਿੱਚ ਤਿੰਨ ਜਣੇ ਸੀ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਆ ਹੋਰ ਵੀ ਕੋਈ ਤਾਂ ਨਹੀਂ ਹੋਇਆ ਨਹੀਂ ਆ ਅਸਲ ਜਿਹੜੇ ਇਹ ਤਿੰਨ ਵੀਰ ਸੀ ਇਹਨਾਂ ਦਾ ਤਾਂ ਇੱਕ ਦੋ ਹੋਇਆ ਜਿਹੜਾ ਹੋਇਆ ਜਿਹੜਾ ਉਹ ਘਟਨਾ ਆ ਉਹ ਹੈਗੇ ਬਰਨਾਲੇ ਦੀ ਉੱਥੇ ਬੱਸ ਗਿਆ ਜਿਹੜਾ ਐਕਸੀਡੈਂਟ ਹੋ ਗਿਆ ਨਹੀਂ ਉਹ ਉਹ ਅਲੱਗ ਅਲੱਗ ਉਹ ਅਲੱਗ ਸੀ ਹਾਂ ਉਹ ਅਲੱਗ ਸੀ ਇੱਥੇ ਮੋਰਚੇ ਕੋਲ ਸੁਖਮੰਦਰ ਪੈਦਲ ਜਾ ਰਹੇ ਸੀ ਇਹ ਇਹਨਾਂ ਦੇ ਪਰਿਵਾਰ ਵਾਲੇ ਵੀ ਇੱਥੇ ਆਏ ਲਾਸ਼ ਲੈਣ ਆ। ਹਾਂ ਜੀ ਪਰਿਵਾਰ ਵਾਲੇ ਆਏ ਉਹਨਾਂ ਦੇ ਬਿਟਰੀ ਗਏ ਤੇ ਪੁਲਿਸ ਕੰਪਲੇਨ ਕਰਤੀ ਕਿ ਆਸਪਤਾਲ ਜੀ ਪੁਲਿਸ ਕੰਪਲੇਟ ਕਰਤੀ ਸਾਰਾ ਕੁਝ ਉਹਨੂੰ ਦੱਸਿਆ ਗਿਆ ਜੋ ਹਕੀਕਤਮਤ ਸੀ ਪਰ ਪਰਿਵਾਰ ਵੱਲੋਂ ਜਿਹੜਾ ਬਹੁਤ ਬੜਾ ਫੈਸਲਾ ਲਿਆ ਗਿਆ ਇਸ ਵਾਸਤੇ ਸੇਵਾ ਜਿਵੇਂ ਨਹੀਂ ਆਜੇਗਾ ਲੋਕ ਲਾਲਚ ਕਰਦੇ ਨੇ ਸਾਨੂੰ ਜਦੋਂ 5 ਲੱਖ ਦੀ ਪਾਲਸੀ ਮਿਲਦੀ ਆ ਜਾਂ ਪਰਿਵਾਰ ਨੂੰ ਨੌਕਰੀ ਮਿਲ ਜਾਂ ਬਕਾਇਦਾ ਇਹਨਾਂ ਨੇ ਇਸ ਵਾਰ ਤੋਂ ਕਈ ਸੇਵਾ ਕਰੀ ਮਤਲਬ ਬਹੁਤ ਘੱਟ ਲੋਕ ਨੇ ਬਾਕੀ ਜਿਹਨੇ ਸੰਟਰ ਸਰਕਾਰ ਜਾਂ ਹੋਰ ਲੋਕ ਬਗਾਵਤਾਂ ਦੇ ਤੱਕ ਸਾਨਾ ਇਕੱਠੇ ਹੋ ਕੇ ਬੈਠੇ ਨੇ ਪੈਸੇ ਇਕੱਠੇ ਕਰਨ ਦੇ ਮਾਮਲੇ ਨੇ ਬਜ਼ੁਰਗਾਂ ਨੂੰ ਭੇਜਦੇ ਨੇ ਫਿਰ ਪੌਰਸਿਆਂ ਲੈ ਲੰਦੇ ਨੇ ਐਵੇਂ ਨਹੀਂ ਇੱਕ ਐਵੇਂ ਨਹੀਂ ਪੂਰੀ ਕਰਨੇ ਇੱਕ ਇਹ ਸਿੱਧੀ ਦਾ ਦਬਦੋ ਬੰਦੀ ਉਹ ਬਿਲੌਂਗ ਕਰਦੇ ਔਰ ਕੀ ਐਕਸੀਡੈਂਟ ਕਿੱਥੇ ਕੀ ਦੀ ਮਸਤ ਸਰ ਰਾਜ ਸਿੰਘ ਭਾਰਤੀ ਕਿਸਾਨੇ ਤਪਹਿੜ ਕਲਾ ਤੇ ਤਿੰਨ ਬੰਦੇ ਮਤਲਬ ਆਪਣੇ ਸਭਜੀਤ ਸਿੰਘ ਸੁਭੇ ਦੇ ਮੀਤ ਭਰਾਨ ਦਰਸ਼ਨ ਸਿੰਘ ਇਹ ਆਪਣਾ ਕੁਮਿੰਦਰ ਸਿੰਘ ਆਪਣੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਇਹ ਉਤੋਂ ਫਰੀਦਕੋਟ ਤੋਂ ਤੁਰੇ ਨੇ ਇਹ ਸ਼ੰਭੂ ਨੂੰ ਆਗੇ ਬਾਕੀ ਚਾਰ ਬੰਦੇ ਖਨੌਰੀ ਨਹੀਂ ਚਲੇ ਗਏ ਜਦੋਂ ਰੇ ਆਏ ਨੇ ਮਤਲਬ ਉਹਰੇ ਆ ਕੇ ਇਹ ਗੱਡੀ 'ਚ ਉਤਰ ਕੇ ਨਾ ਇੱਕ ਟੈਂਪੋ ਵਾਲੇ ਨੂੰ ਕਹਿਣ ਲੱਗੇ ਵੀ ਸਾਨੂੰ ਛੱਡਿਆ ਯਾਰ ਜੋ ਬਣਦਾ ਅਸੀਂ ਦੇ ਦਾਂਗੇ ਉਹ ਮੰਨਿਆ ਨਹੀਂ ਆ ਉਹ ਤੋਂ ਬਾਅਦ ਕੀ ਹੋਇਆ ਕੋਈ ਗੱਡੀ ਵਾਲਾ ਵਿਚਾਰਾ ਆ ਗਿਆ ਉਹ ਕਹਿੰਦਾ ਚਲੋ ਮੈਂ ਜਾਣਾ ਮੈਂ ਤੁਹਾਨੂੰ ਛੱਡ ਦਿੰਦਾ ਉਹ ਛੱਡ ਕੇ ਉਹਨਾਂ ਨੂੰ ਉੱਥੇ ਕਿਤੋਂ ਵੀ ਮੇਰਾ ਰਸਤਾ ਇੱਥੇ ਤੱਕ ਅੱਗੇ ਤੁਸੀਂ ਬਾਗੀਏ ਤੁਰਕ ਮੈਨੂੰ ਪੈਦਲ ਮੋਰ ਤੇ ਹਾਂ ਇਹ ਉੱਥੇ ਤੁਰ ਪੈਗਲਾ ਜੀ ਇਹ ਤੁਰੇ ਜਾ ਰਹੇ ਨੇ ਇੱਕ ਭਿਆਨਕ ਗੱਡੀ ਆਈ ਹੈ ਬੜੀ ਟੱਕੜੀ ਬੜੀ ਗੱਡੀ ਉਹ ਗੱਡੀ ਦੇ ਮਤਲਬ ਆ ਕੇ ਤੇ ਠੇਕ ਮਾਰੀ ਇਹ 15 ਫੁੱਟ ਦੂਰ ਜਾ ਗਈ ਜੀ ਸਰਜੀ ਸਿੰਘ ਕਹਿਣ ਲੱਗਿਆ ਦਰਸ਼ਨ ਸਿੰਘ ਨੂੰ ਵੀ ਆਪਣਾ ਬੰਦਾ ਤਾਂ ਯਾਰ ਖਤਮ ਹੋ ਗਿਆ ਹੂੰ ਦਰਸ਼ਨ ਸਿੰਘ ਇਹਦਾ ਨਹੀਂ ਵੀ ਆਈ ਕੋਈ ਗੱਲ ਹੈ ਟਿਕਟਨਾ ਕੱਲ ਰਾਤ ਦੀ ਹੈ ਕੱਲ ਦਾ ਹਾਂ 8 ਵਜੇ ਦੀ ਠੀਕ ਹੈ ਜੀ ਹਾਂ ਫੇਰੇ ਉੱਥੇ ਡੀਕੇ ਆ ਇਹਨਾਂ ਨੇ ਫੋਨ ਫਾਨ ਵੀ ਲਾਏ ਸਾਨੂੰ ਅਸੀਂ ਵੀ ਸਾਡੇ ਕੋਲ ਫੋਨ ਨਹੀਂ ਲੱਗੇ ਸੀ ਅਸੀਂ ਖਨੌਰੀ ਤੇ ਤੇ ਅਸੀਂ ਵੀ ਰਾਤ ਨੂੰ 10 ਵਜੇ ਆ ਕੇ ਜੀ ਘਰਾਂ ਬੜੇ ਜੀ ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜਾ ਦੇਖੋ ਸ਼ੀਤ ਦੀ ਦਰਜਾ ਕੋਈ ਨੂੰ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ ਜੀ ਤੇ ਜਿਹੜੀਆਂ ਹੋਰ ਆਪਾਂ ਉਹ ਦੰਨੇ ਆ ਕੁਝ ਵੀ ਆ ਉਹ ਨਹੀਂ ਵੀ ਮੰਨਦੇ ਹੈ ਕਿ ਨਾਮ ਮੰਨਣ ਪਰ ਆਪਣੇ ਜਥੇਵੰਦੀਆ ਵੱਲੋਂ ਤਾਂ ਅਸੀਂ ਕਹਿੰਨੇ ਆ ਵੀ ਜਿਹੜਾ ਹੈਗਾ ਉਹ ਚੀਜ਼ ਮਿਲਣੀ ਜੀ ਸਰਕਾਰ ਕੋਲੋਂ ਮੰਗ ਕਰਦੇ ਜੋ ਵੀ ਚਾਹੁੰਦਾ ਹੈ ਹਾਂ ਜਿਹੜੀ ਵੀ ਸੁਣਦਾ ਹੈ ਪਰਵਾਰ ਕਹੀ ਆ ਵੀ ਕੋਈ ਗੱਲ ਨਹੀਂ ਹੈਗੀ ਬੰਦ ਹੋ ਗਈ ਪਰ ਜਥੇਵੰਦੇ ਵੱਲੋਂ ਮੰਗ ਹਾਂ ਮੰਗ ਤਾਂ ਮੈਂ ਦੇਖੋ ਇਹ ਚੀਜ਼ ਵੀ ਬਣਦੀ ਆ ਮਤਲਬ ਵੀ ਹੋ ਐਸੀ ਕੋਈ ਐ ਨਹੀਂ ਬੈਠੇ ਆਂਗੇ ਵੀ ਸਾਡੇ ਇੱਥੇ ਸੀਧ ਹੋਈ ਜਾਣੀ ਅਸੀਂ ਮੰਗਾ ਲਈ ਜਾਈਏ ਜੀ ਅਸੀਂ ਤਾਂ ਦੇਖੋ ਆਪਣੀਆਂ ਮੰਗਾਵਾਰੇ ਬੈਠੇ ਹੁਣ ਜਦੋਂ ਮੰਗਾਵਾਰੇ ਸਾਡੇ ਬੰਦੇ ਆਉਣਗੇ ਨਾ ਚੀਤ ਹੋਣਗੇ ਜੀ ਹੁਣ ਕੀ ਪਤਾ ਕਿੱਥੇ ਕੱਲਰੀ ਹੈਗੀ ਕਿੱਥੇ ਕਰਨੀ ਹੈਗੀ ਕੋਈ ਪਤਾ ਨਹੀਂ ਹੈ ਕਿੱਥੇ ਮਰਨਾ ਕਿੱਥੇ ਜੰਮਣਾ ਸਾਨੂੰ ਕਿਹੜਾ ਪਤਾ ਵੀ ਅਸੀਂ ਸਾਡੇ ਨਾਲ ਕੀ ਬਣਨ ਸਾਨੂੰ ਚਾਹ ਨਹੀਂ ਹੈਗੀ ਅਬੀ ਸਾਨੂੰ ਮਤਲਬ ਪੈਸੇ ਮਿਲਣਗੇ ਪਰ ਅਸੀਂ ਕਹਿੰਦੇ ਆਖਰ ਕੋਈ ਚਲੋ ਸਾਡਾ ਸੀਦੀ ਦਰਜਾ ਹੈਗੀ ਬੰਦਾ ਉਹ ਮਿਲੇ ਇਹ ਚੀਜ਼ ਦੀ ਗੱਲ ਹੈ ਬਾਕੀ ਇਹ ਤਾਂ ਮੰਗਾਵਾਦ ਤੇ ਬੈਠੇ ਆ ਜੋ ਸਾਡੀਆਂ ਮੰਗਾ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ ਉਹ ਕੋਲੇ ਅਸੀਂ ਬੈਠੇ ਰਹਾਂ